ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਇੱਕ ਹੋਰ ਨਵੇਂ ਵੀਡੀਓ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਆ ਮਾਰਨਿੰਗ ਦਾ, ਸਾਢੇ ਛੇ ਪੌਣੇ ਸੱਤ ਦਾ ਟਾਈਮ ਆ। ਕੱਪੜੇ ਜਿਵੇਂ ਮੈਂ ਰਾਤ ਫੁੱਲੀ ਮਸ਼ੀਨ 'ਚ ਹੀ ਲੋਡ ਕਰਤੇ ਸੀ ਅਤੇ ਸਵੇਰ ਨੂੰ ਬਸ ਧੋਤੇ ਗਏ। ਚਾਹ ਵਗੈਰਾ ਪੀ ਕੇ ਮੈਂ ਕਿਹਾ ਚਲੋ ਪਹਿਲਾਂ ਕੱਪੜੇ ਸੁੱਕਣੇ ਪਾ ਕੇ ਆਵਾਂ। ਅਤੇ ਬਾਹਰ ਆਏ, ਮੌਸਮ ਵੀ ਕੁਛ ਬੱਦਲਵਾਈ ਸੀ, ਬਾਰਿਸ਼ ਵਾਲਾ ਮੌਸਮ ਸੀਗਾ ਇੰਝ ਕਹਿ ਲਓ, ਬਸ ਐਂ ਲੱਗਦਾ ਸੀ ਬਸ ਮੀਂਹ ਆਇਆ ਆਇਆ ਆਇਆ, ਹੈ ਨਾ। ਡਰਦੀ ਡਰਦੀ ਨੇ ਮੈਂ ਕੱਪੜੇ ਪਾਏ ਬਾਹਰ। ਮੈਂ ਕਿਹਾ ਚਲੋ ਫਿਰ ਦੇਖੀ ਜਾਊਗੀ, ਕੱਪੜੇ ਤਾਂ ਪਾਉਣੇ ਹੀ ਨੇ, ਮੌਸਮ ਤਾਂ ਰੋਜ਼ ਬੱਦਲ ਤਾਂ ਰੋਜ਼ ਹੁੰਦਾ, ਮੀਂਹ ਦਾ ਕੋਈ ਪਤਾ ਨਹੀਂ, ਕਈ ਵਾਰ ਤਾਂ ਬੱਦਲ ਲੰਘ ਜਾਂਦਾ, ਆਉਂਦਾ ਹੀ ਨਹੀਂ, ਮੋਸਟਲੀ ਤਾਂ ਆਉਂਦਾ ਹੀ ਨਹੀਂ ਕਦੇ। ਕੀ ਕਹਿਣਾ, ਕਣੀਆਂ ਜਿਹੀ ਪਾ ਕੇ ਬਸ ਭੂਰ ਜਿਹੀ ਪਈ ਅਤੇ ਇੰਨੇ ਨਾਲ ਆਪਾਂ ਨੂੰ ਐਂ ਹੋ ਜਾਂਦਾ ਮੀਂਹ ਆ ਗਿਆ, ਮੀਂਹ ਆ ਗਿਆ, ਹੈ ਨਾ। ਅਤੇ ਮੈਂ ਕਿਹਾ ਚਲੋ ਆਊਗਾ ਕੋਈ ਮੀਂਹ ਕਣੀ ਚੱਕ ਲਾਂਗੇ। ਅਤੇ ਕੱਪੜੇ ਮੈਂ ਸੁੱਕਣੇ ਪਾ ਰਹੀ ਸੀ, ਕੱਪੜੇ ਹੈ ਵੀ ਜ਼ਿਆਦਾ ਸੀ, ਅੰਦਰ ਪਾਉਂਦੀ ਫਿਰ ਉਹ ਮੈਨੂੰ ਲੱਗਦਾ ਉਹ ਵੀ ਠੀਕ ਨਹੀਂ ਸੀ। ਮੈਂ ਚਲੋ ਜੇ ਮੌਸਮ ਜੇ ਬਦਲਿਆ ਤਾਂ ਚੱਕੇ ਜਾਣਗੇ, ਬਾਹਰ ਪਾ ਦਾਂਗੀ ਕੱਪੜੇ ਪਾ ਰਹੀ ਸੀ ਬਾਹਰ ਹੀ, ਕੱਪੜੇ ਵੀ ਕਾਫੀ ਸੀਗੇ। ਅਤੇ ਫੁੱਲੀ ਮਸ਼ੀਨ 'ਚ ਮੇਰਾ ਕੰਮ ਸੌਖਾ ਹੋ ਗਿਆ, ਕਿਉਂਕਿ ਫਿਰ ਸਵੇਰੇ ਸਵੇਰੇ ਅੰਦਰ ਕੰਮ ਕਰਨਾ, ਬਾਹਰ ਤੋਂ ਕੱਪੜੇ ਧੋਣੇ ਔਖੇ ਹੁੰਦੇ ਨੇ। ਇਹ ਹੁੰਦਾ ਕਿ ਰਾਤ ਨੂੰ ਕੱਪੜੇ ਪਾ ਤੇ ਟਾਈਮਰ ਲਗਾ ਤਾ, ਸਵੇਰੇ ਉੱਠਾਂਗੇ ਤਾਂ ਕੱਪੜੇ ਧੋਤੇ ਪਏ ਹੁੰਦੇ ਨੇ, ਸੁੱਕਣੇ ਪਾਉਣੇ ਹੁੰਦੇ ਨੇ ਕੱਢ ਕੇ। ਬਸ ਜਿਹੜੇ ਨੀਲ ਵਾਲੇ ਕੱਪੜੇ ਹੁੰਦੇ ਨੇ ਉਹ ਮੈਂ ਜ਼ਰੂਰ ਕੱਢ ਕੇ ਉਹਨਾਂ ਨੂੰ ਨੀਲ ਦਿੰਦੀ ਹਾਂ, ਨੀਲ ਦੇ ਕੇ ਡਰਾਇਰ 'ਚ ਸੁਕਾ ਕੇ ਦੁਬਾਰਾ ਫਿਰ ਮੈਂ ਉਹਨਾਂ ਨੂੰ ਕੱਢਦੀ ਹਾਂ। ਥੋੜ੍ਹਾ ਜਿਹਾ ਉਹ ਚੱਕਰ ਪੈ ਜਾਂਦਾ ਨੀਲ ਵਾਲੇ ਕੱਪੜਿਆਂ ਦਾ। ਜਾਂ ਤਾਂ ਫਿਰ ਸਾਰਾ ਹੀ ਲੋਡ ਆਪਣਾ ਨੀਲ ਵਾਲਾ ਹੋਵੇ, ਫਿਰ ਤਾਂ ਆਪਾਂ ਮਸ਼ੀਨ 'ਚ ਜਿਵੇਂ ਆਪਾਂ ਲਿਕੁਇਡ ਪਾਉਂਦੇ ਨੀਲ ਵੀ ਪਾ ਦਈਏ। ਫਿਰ ਵਿੱਚ ਚਿੱਟੇ ਸਾਰੇ ਨਹੀਂ ਹੁੰਦੇ, ਕੁਛ ਕੱਪੜੇ ਚਿੱਟੇ ਹੁੰਦੇ ਨੇਗੇ, ਉਹਨਾਂ ਨੂੰ ਕੱਢ ਕੇ ਦੁਬਾਰਾ ਫਿਰ ਨੀਲ ਦੇ ਕੇ ਡਰਾਈ ਕਰਨਾ ਪੈਂਦਾ। ਅਤੇ ਕੱਪੜਿਆਂ ਦਾ ਕੰਮ ਮੇਰਾ ਹੋ ਗਿਆ ਖਤਮ ਸਵੇਰੇ, ਖਤਮ ਨਹੀਂ ਹੋਇਆ ਯਾਨੀ ਕਿ ਬਸ ਧੋ ਕੇ ਸੁੱਕਣੇ ਪਾਤੇ, ਸੁੱਕੇ ਹੀ ਜਾਣਗੇ ਹੁਣ ਨਾ। ਉਸ ਤੋਂ ਬਾਅਦ ਫਿਰ ਇੰਨੇ ਅੰਦਰ ਆਪਦਾ ਕੰਮ ਕੁਮ ਕਰਾਂਗੇ, ਕੰਮ ਕਰਕੇ ਫਿਰ ਵਿੱਚ ਹੀ ਕੱਪੜਿਆਂ 'ਤੇ ਗੇੜੇ ਮਾਰਨੇ ਪੈਣਗੇ। ਇੱਕ ਵਾਰ ਧੋ ਕੇ ਚਲੋ ਧੋਣ ਦਾ ਕੰਮ ਹੋ ਗਿਆ ਖਤਮ। ਟਾਈਮ ਹੋ ਗਿਆ ਸੱਤ ਵਜੇ ਦਾ, ਸੱਤ ਵੱਜ ਗਏ। ਮੈਂ ਸਾਢੇ ਛੇ ਕੱਪੜੇ ਸੁੱਕਣੇ ਪਾਉਣ ਗਈ ਸੀ, ਨੀਲ ਵਾਲੇ ਨੀਲ ਦਿੱਤਾ ਕੱਢ ਕੇ ਨਾ, ਦੂਜੇ ਮੈਂ ਪਾ ਤੇ ਸੁੱਕਣੇ। ਨੀਲ ਵਾਲੇ ਨੀਲ ਦੇਣਾ ਪੈਂਦਾ, ਫਿਰ ਫਿਰ ਡਰਾਇਰ 'ਚ ਪਾਉਣੇ ਪੈਂਦੇ ਨੇ। ਅੱਧਾ ਘੰਟਾ ਮੈਨੂੰ ਐਂ ਲੱਗ ਗਿਆ ਕੱਪੜਾ ਕੱਪੜਿਆਂ 'ਤੇ, ਸੱਤ ਵੱਜ ਗਏ ਹੁਣ। ਹੁਣ ਬਣਾਉਣੀ ਸਬਜ਼ੀ। ਰਾਜਮਾਂਹ ਬੋਇਲ ਹੋਏ ਪਏ, ਜੋ ਮੈਂ ਚਾਹ ਧਰੀ ਸੀ ਰਾਜਮਾਂਹ ਮੈਂ ਬੋਇਲ ਕਰਕੇ ਰੱਖਤੇ ਸੀ, ਰਾਜਮਾਂਹ ਬੋਇਲ ਹੋਏ ਪਏ ਨੇ। ਉੱਧਰ ਮਲਾਈ ਜਮਾਈ ਸੀ ਉਹ ਰਿੜਕਣੀ ਆ, ਮੈਨੂੰ ਐਂ ਲਾਈਟ ਨਾ ਚੱਲ ਜੇ, ਰਾਜਮਾਂਹ ਦਾ ਮਸਾਲਾ ਕਰ ਲਾਂ, ਮਸਾਲਾ ਕਰਕੇ ਭੁੰਨਣਾ ਧਰਦਾ, ਇਹ 'ਚ ਕੜਛੀ ਮਾਰੀ ਚਲੋ, ਨਾਲ ਉਧਰੋਂ 'ਚ ਬਲੈਂਡਰ ਮਾਰ ਦੂੰਗੀ। ਮੱਖਣ ਚਾਹੇ ਮੈਂ ਬਾਅਦ 'ਚ ਕੱਢ ਲਾਂ, ਸਬਜ਼ੀ ਇੱਕ ਵਾਰ ਤੜਕਾ ਲਗਾ ਲਾਂ, ਕਿਉਂਕਿ ਰਾਜਮਾਂਹ ਜਿੰਨੀ ਜਲਦੀ ਬਣਨਗੇ, ਜਿੰਨਾ ਟਾਈਮ ਉਹ ਪਏ ਰਹਿਣਗੇ ਉਨੇ ਅੱਛੇ ਟੇਸਟ ਵਿੱਚ ਬਣਨਗੇ। ਇਸ ਕਰਕੇ ਮੇਰੀ ਕੋਸ਼ਿਸ਼ ਆ ਮੈਂ ਲਾਈਟ ਵਾਲਾ ਕੰਮ ਕਰ ਲਾਂ, ਸਬਜ਼ੀ ਬਣਾ ਲਾਂ ਪਹਿਲਾਂ, ਮੱਖਣ ਚਾਹੇ ਬਾਅਦ 'ਚ ਕੱਢ ਲੂੰਗੀ। ਫਿਰ ਇੱਕ ਵਾਰ ਮੱਖਣ ਨੂੰ ਮਲਾਈ ਰਿੜਕ ਕੇ ਰੱਖ ਦਾਂਗੇ ਬਲੈਂਡਰ ਮਾਰ ਕੇ। ਰਾਜਮਾਂਹ ਹੋਏ, ਕਾਲੇ ਚਣੇ, ਚਿੱਟੇ ਚਣੇ ਲਸਣ ਬਿਨਾਂ ਜਮ੍ਹਾਂ ਹੀ ਨਹੀਂ ਅੱਛੇ ਲੱਗਦੇ ਹੈਗੇ। ਹਾਲੇ ਕੱਦੂ ਤੋਰੀਆਂ ਲਸਣ ਬਿਨਾਂ ਚੱਲ ਜਾਂਦੀਆਂ ਨੇ, ਪਰ ਰਾਜਮਾਂਹ ਚਣੇ ਕੋਈ ਗ੍ਰੇਵੀ ਵਾਲੀ ਸਬਜ਼ੀ ਲਸਣ ਬਿਨਾਂ ਮੈਨੂੰ ਬਿਲਕੁਲ ਨਹੀਂ ਅੱਛੀ ਲੱਗਦੀ ਹੈਗੀ। ਸਬਜ਼ੀ ਥੋੜ੍ਹੀ ਆ ਰਾਜਮਾਂਹ ਦੀ, ਮੈਂ ਜ਼ਿਆਦਾ ਨਹੀਂ ਬਣਾਈ ਹੈਗੀ। ਹਾਂ, ਟਮਾਟਰ ਬਿਨਾਂ ਨਹੀਂ ਗ੍ਰੇਵੀ ਅੱਛੀ ਬਣਦੀ, ਟਮਾਟਰ ਵੱਧ ਪਾਓ ਹੈ ਨਾ, ਐਟਲੀਸਟ ਦੋ ਟਮਾਟਰ ਤਾਂ ਹੋਣ, ਛੋਟੇ ਤਾਂ ਤਿੰਨ ਵੀ ਪੈ ਜਾਂਦੇ ਨੇਗੇ।
ਅਤੇ ਇੱਕ ਸਾਈਡ 'ਤੇ ਮੈਂ ਰੱਖਤਾ ਸੀ ਰਾਜਮਾਂਹ ਦੀ ਸਬਜ਼ੀ ਲਈ ਮਸਾਲਾ ਭੁੰਨਣਾ, ਅਤੇ ਦੂਸਰੀ ਸਾਈਡ ਮੈਂ ਮਲਾਈ ਰਿੜਕ ਰਹੀ ਸੀ, ਜਿਹੜੀ ਮਲਾਈ ਰਾਤ ਜਮਾਈ ਸੀ ਉਹਦਾ ਮੱਖਣ ਬਣਾਉਣਾ। ਉਹ 'ਚ ਬਲੈਂਡਰ ਮਾਰ ਰਹੀ ਸੀ, ਪਾਣੀ ਵਿੱਚ ਠੰਡਾ ਪਾਣੀ ਪਾ ਲਿਆ, ਬਰਫ਼ ਪਾ ਲਈ। ਅਤੇ ਫਿਰ ਆਪ ਨੂੰ ਨਾ ਇਹ ਲਾਲਚ ਹੁੰਦਾ ਜੋ ਕੰਮ ਜ਼ਿਆਦਾ ਹੋਣ, ਵੀ ਆਪਾਂ ਜੇ ਦੋ ਤਿੰਨ ਕੰਮ ਇਕੱਠੇ ਕਰ ਲਈਏ ਜਲਦੀ ਕੰਮ ਹੋ ਜਾਣ, ਹੈ ਨਾ। ਥੋੜ੍ਹਾ ਲਾਲਚ ਵੀ ਹੋ ਜਾਂਦਾ ਨਾ ਕੰਮ ਦਾ, ਅਤੇ ਗਰਮੀ 'ਚ ਫਿਰ ਖੜ੍ਹਨਾ ਵੀ ਔਖਾ। ਫਿਰ ਮੈਨੂੰ ਐਂ ਹੁੰਦਾ ਕਿਚਨ 'ਚ ਕੋਈ ਹੋਰ ਕੰਮ ਹੈਗਾ ਅਤੇ ਸਾਈਡ ਬਾਏ ਸਾਈਡ ਚਲ ਉਹ ਵੀ ਸ਼ੁਰੂ ਕਰ ਲਈਏ, ਇੱਕ ਕੰਮ 'ਤੇ ਵੀ ਖੜ੍ਹਨਾ, ਦੋ 'ਚ ਵੀ ਆਪਾਂ ਹੱਥ ਮਾਰੀ ਚੱਲਾਂਗੇ। ਅਤੇ ਇਸ ਕਰਕੇ ਮੈਂ ਨਾਲ ਨਾਲ ਇਕੱਠੇ ਦੋ ਕੰਮ ਛੇੜ ਲਏ ਸੀ। ਲਾਈਟ ਜਾਣ ਦਾ ਵੀ ਫਿਰ ਡਰ ਨਹੀਂ ਰਹਿੰਦਾ, ਬਲੈਂਡਰ ਵੀ ਮੈਂ ਲਾਈਟ 'ਤੇ ਹੀ ਮਾਰਨਾ ਸੀਗਾ ਅਤੇ ਉੱਧਰ ਮਸਾਲਾ ਭੁੰਨ ਰਿਹਾ ਸੀ।
ਇੱਧਰ ਬਣ ਗਈ ਰਾਜਮਾਂਹ ਦੀ ਸਬਜ਼ੀ। ਥੋੜ੍ਹੀ ਜਿਹੀ ਗ੍ਰੇਵੀ ਹਾਲੇ ਪਤਲੀ ਲੱਗਦੀ ਹੈ ਕਿਉਂਕਿ ਹੁਣੀ ਸਬਜ਼ੀ ਬਣੀ ਹੈ। ਮੈਂ ਮੇਥੀ ਪਾਤੀ ਅਤੇ ਪਈ ਪਈ ਗ੍ਰੇਵੀ ਸੈੱਟ ਹੋ ਜਾਊ ਕਿਉਂਕਿ ਰਾਈਸ ਨਾਲ ਬਣ ਰਹੇ ਨੇ, ਇਹਦੇ ਗ੍ਰੇਵੀ ਚਾਹੀਦੀ ਹੈ। ਫਿਰ ਇੱਧਰ ਮੈਂ ਕਰਤਾ ਮੱਖਣ ਗਰਮ ਅੱਜ ਵਾਲਾ, ਆਹ ਪਹਿਲਾਂ ਵਾਲਾ ਗਰਮ ਕਰਕੇ ਰੱਖਿਆ ਪਿਆ, ਲੱਸੀ ਵਾਲਾ ਪਤੀਲਾ ਖਾਲੀ ਹੋ ਗਿਆ, ਵਾਸ਼ ਕਰਤਾ। ਅਤੇ ਇੱਧਰ ਬਣ ਰਹੇ ਨੇ ਰਾਈਸ, ਕੜਛੀ ਗਰਮ ਹੋ ਗਈ ਪਈ ਉੱਪਰ। ਇੱਧਰ ਬਣ ਰਹੇ ਨੇ ਰਾਈਸ ਅਤੇ ਇੱਧਰ ਹੈਗਾ ਮੇਰਾ ਬ੍ਰੇਕਫਾਸਟ। ਓਟਸ ਮੈਂ ਸੋਕ ਕਰਕੇ ਰੱਖਤੇ, ਵਿੱਚ ਡਰਾਈ ਫਰੂਟ ਵੀ ਪਾਤਾ। ਤਾਂ ਸਾਰੀ ਮੇਰੇ ਵੱਲੋਂ ਤਿਆਰੀ ਹੈ। ਦਵਿੰਦਰ ਨੇ ਵੀ ਖਾਣਾ ਖਾਣਾ, ਕੋਈ ਨਹੀਂ, ਮੈਂ ਚਾਵਲ ਮੈਨੂੰ ਬਣਾ ਦੇ ਹੁਣੀ, ਚਾਵਲ ਬਣ ਰਹੇ ਨੇ ਅਤੇ ਮੇਰੇ ਬ੍ਰੇਕਫਾਸਟ ਵੀ ਰੈਡੀ ਹੈ।
ਅਤੇ ਹੁਣ ਕਿਚਨ ਦਾ ਕੰਮ ਹੋ ਗਿਆ ਸਾਰਾ ਖਤਮ, ਕਿਚਨ ਕਲੀਨ ਹੋ ਗਈ। ਬਸ ਜਿਹੜਾ ਆਟੇ ਵਾਲਾ ਡਰਮ ਨਾ ਅੱਜ ਮੈਂ ਕੱਢਿਆ ਧੋਣਾ ਉਹ, ਅਤੇ ਜਿਹੜਾ ਕੈਬੀਨੇਟ ਆਟੇ ਵਾਲਾ ਡਰਮ ਜਿੱਥੇ ਪਿਆ ਹੁੰਦਾ ਉਹ ਮੈਂ ਕਲੀਨ ਕਰਦੀ ਹੁੰਦੀ ਹਾਂ। ਜਦੋਂ ਆਟਾ ਰੀਫਿਲ ਕਰੀਏ ਵਿੱਚ ਡਰਮ ਨਿਕਲੇ ਉਦੋਂ ਸਾਫ਼ ਹੁੰਦਾ, ਅਤੇ ਡਰਮ ਮੈਂ ਬਾਹਰ ਲਿਜਾ ਕੇ ਧੋਣਾ। ਮੈਂ ਕਿਹਾ ਚਲੋ ਪਹਿਲਾਂ ਕੈਬੀਨੇਟ ਆਟੇ ਵਾਲਾ ਸਾਫ਼ ਕਰ ਲਾਂ। ਜਿਹੜਾ ਰੇਲਿੰਗ ਬਣੀ ਹੋਈ ਨਾ ਸਾਈਡ 'ਤੇ, ਜਿਹਦੇ ਨਾਲ ਡਰੋਰ ਅੰਦਰ ਬਾਹਰ ਹੁੰਦਾ, ਅਤੇ ਉੱਪਰ ਉਹਦੇ ਸੁੱਕਾ ਆਟਾ ਹੌਲੀ ਹੌਲੀ ਕਰਕੇ ਜਮ੍ਹਾਂ ਹੋ ਜਾਂਦਾ। ਫਿਰ ਜਿਸ ਦਿਨ ਮੈਂ ਕਲੀਨ ਕਰਦੀ ਹਾਂ ਉਹਨੂੰ ਵੀ ਇੱਕ ਪੁਰਾਣੇ ਟੂਥ ਬਰੱਸ਼ ਨਾਲ ਨਾ ਅੱਛੀ ਤਰ੍ਹਾਂ ਸਾਫ਼ ਕਰ ਲੈਂਦੀ ਹਾਂ, ਜਿਹੜਾ ਕਿ ਉੱਪਰੋਂ ਆਟਾ ਹੁੰਦਾ ਉਤਰ ਜਾਂਦਾ, ਫਿਰ ਆਪਣਾ ਡਰੋਰ ਈਜ਼ੀਲੀ ਅੰਦਰ ਬਾਹਰ ਹੋਣ ਲੱਗ ਜਾਂਦਾ। ਨਹੀਂ ਥੋੜ੍ਹਾ ਜਿਹਾ ਆਪਾਂ ਨੂੰ ਮੂਵਮੈਂਟ ਕਰਨੀ ਉਹਦੀ ਹਾਰਡ ਜਿਹੀ ਲੱਗਦੀ ਹੈ ਨਾ। ਇਹ ਐਂਗਲ ਦੀ ਵੀ ਫਿਰ ਸਫਾਈ ਕਰਨੀ ਪੈਂਦੀ ਆ, ਨਹੀਂ ਫਿਰ ਆਟਾ ਇੱਥੇ ਜਮ੍ਹਾਂ ਹੋ ਕੇ ਜਾਮ ਹੋ ਜੇ। ਬਹੁਤ ਮੁਸ਼ਕਿਲ ਆ ਸਫਾਈ ਰੱਖਣੀ, ਇੱਕ ਇੱਕ ਚੀਜ਼ ਦੀ ਘਰ ਵਿੱਚ ਨਾ ਨਿਗਾਹ ਰੱਖਣੀ ਬਹੁਤ ਜ਼ਿਆਦਾ ਮੁਸ਼ਕਿਲ ਆ ਵੀ ਇੰਨਾ ਆਪਣੇ ਘਰ 'ਚ ਸਮਾਨ ਹੁੰਦਾ, ਇੰਨੇ ਘਰ ਦੇ ਕੋਰਨਰ ਹੈ ਨਾ, ਕੀ ਕੁਛ, ਬਸ ਬਹੁਤ ਜ਼ਿਆਦਾ ਮੁਸ਼ਕਿਲ ਆ ਵੀ ਬੰਦਾ ਕਿਸ ਕਿਸ ਚੀਜ਼ 'ਤੇ ਨਿਗਾਹ ਰੱਖੇ।
ਟਾਈਮ ਹੋ ਗਿਆ ਪੌਣੇ ਦਸ ਦਾ, ਕਿਚਨ ਹੋ ਗਈ ਕਲੀਨ। ਹੁਣ ਮੈਂ ਕਿਚਨ 'ਚ ਫ੍ਰੀ ਹੋਈ ਹਾਂ। ਇਹ ਆਟੇ ਵਾਲਾ ਕੈਬੀਨੇਟ ਮੈਂ ਕੀਤਾ ਕਲੀਨ, ਇਹਨੂੰ ਮੈਂ ਖੁੱਲ੍ਹਾ ਰੱਖੂੰ ਤਾਂ ਕਿ ਹਵਾ ਲੱਗੇ ਇਹਦੇ ਵਿੱਚ। ਮੈਂ ਗਿੱਲਾ ਕੱਪੜਾ ਮਾਰਿਆ ਸਾਰੇ ਕਿਤੇ, ਉਹ ਸਾਰੇ ਨੀਚੇ ਐਂਗਲਾਂ 'ਤੇ ਅੱਛੀ ਤਰ੍ਹਾਂ ਬਰੱਸ਼ ਮਾਰ ਕੇ ਕੱਪੜਾ ਮਾਰਿਆ ਪਿੱਛੇ ਤੱਕ ਬਿਲਕੁਲ ਸਾਈਡਸ 'ਤੇ ਸਾਰੇ, ਫਿਰ ਨਹੀਂ ਤਾਂ ਆਟੇ 'ਚ ਸੁਸਰੀ ਪੈਂਦੀ, ਆਲਾ ਦੁਆਲਾ ਹੀ ਉਹਦਾ ਸਾਫ਼ ਹੋਵੇ। ਇੱਧਰੋਂ ਬਿਲਕੁਲ ਕਲੀਨ ਕਰਤਾ ਵਿੱਚੋਂ। ਆਟੇ ਵਾਲਾ ਡਰਮ ਕੱਢਿਆ ਪਿਆ ਬਾਹਰ, ਵਾਸ਼ ਕਰੂੰਗੀ ਬਾਹਰ ਲਿਜਾ ਕੇ। ਅਤੇ ਇੱਧਰੋਂ ਕਿਚਨ ਕਲੀਨ ਹੈ, ਦੋਨੋਂ ਸਿੰਕਸ ਕਰਤੀਆਂ ਕਲੀਨ।
ਕਿਚਨ 'ਚ ਹੁਣ ਫ੍ਰੀ ਹੋਈ, ਦਸ ਵੱਜ ਜਾਂਦੇ ਨੇ, ਲਗਭਗ ਦਸ ਵੱਜ ਜਾਂਦੇ ਨੇ। ਅਤੇ ਉੱਧਰ ਮੇਰੇ ਕੱਢੇ ਪਏ ਨੇ ਓਟਸ, ਸ਼ਾਮ ਨੂੰ ਰੋਸਟ ਕਰੂੰ। ਓਟਸ ਰੋਸਟ ਕਰੇ ਹੋਏ ਖਤਮ ਹੋ ਗਏ, ਉਹ ਰੋਸਟ ਕਰਕੇ ਰੱਖੂੰ। ਤਵਾ ਬਾਹਰ ਪਿਆ, ਚੱਕਲਾ ਬਾਹਰ ਪਿਆ, ਕਿਉਂਕਿ ਡਰਾ ਮੈਂ ਕੈਬਨਿਟ ਸਾਫ਼ ਕੀਤਾ ਆਟੇ ਵਾਲਾ ਡਰਮ ਵਾਲਾ, ਉਹਦੇ ਵਿੱਚ ਰੱਖੂੰ ਫਿਰ ਬਾਅਦ ਵਿੱਚ। ਚੱਲਦੇ ਹੁਣ ਬਾਹਰ, ਕਲੀਨ ਕਰਦੇ ਮੈਂ ਆਹ ਵਾਲਾ ਡਰਮ।
ਆਟੇ ਵਾਲਾ ਡਰਮ ਲਿਆਈ ਸੀ ਬਾਹਰ, ਹੁਣ ਇਹਨੂੰ ਵਾਸ਼ ਕਰਦੇ, ਕਿਉਂਕਿ ਅੰਦਰ ਕਿਚਨ ਵਿੱਚ ਤਾਂ ਇਹ ਵਾਸ਼ ਕਰਨਾ ਪੋਸੀਬਲ ਨਹੀਂ ਹੈਗਾ ਸਿੰਕ ਵਿੱਚ ਰੱਖ ਕੇ ਇੰਨਾ ਵੱਡਾ ਡਰਮ। ਅਤੇ ਬਾਹਰ ਲੈ ਕੇ ਆਈ ਹਾਂ, ਨਵਾਂ ਆਟਾ ਆਊਗਾ ਉਹ ਪੀ ਪਿਸਵਾ ਕੇ 'ਚ ਪਾਵਾਂਗੇ। ਜਿੰਨਾ ਕੁ ਇਹਦੇ ਵਿੱਚ ਹੈਗਾ ਸੀ ਮੈਂ ਖਾਲੀ ਕਰ ਲਿਆ। ਮੈਂ ਕਿਹਾ ਚਲੋ ਵਾਸ਼ ਕਰਕੇ ਇਹਨੂੰ ਰੱਖ ਦਿੰਦੇ, ਕਿਉਂਕਿ ਗਰਮੀ ਆ ਨਾ, ਫਿਰ ਆਟੇ 'ਚ ਸੁਸਰੀ ਪੈ ਜਾਂਦੀ ਆ ਅਤੇ ਵਾਸ਼ ਕਰਨਾ ਵੀ ਇਹ ਜ਼ਰੂਰੀ ਹੋ ਜਾਂਦਾ ਟਾਈਮ ਟੂ ਟਾਈਮ। ਸਰਦੀ ਵਿੱਚ ਹਜੇ ਹੋਰ ਗੱਲ ਹੁੰਦੀ ਆ, ਪਰ ਗਰਮੀ ਵਿੱਚ ਬਹੁਤ ਜ਼ਰੂਰੀ ਹੋ ਜਾਂਦਾ ਵਾਸ਼ ਕਰਨਾ। ਸੋ ਇਹਨੂੰ ਬਾਹਰ ਕਰ ਲੈਂਦੇ ਵਾਸ਼ ਈਜ਼ੀਲੀ, ਉਰੇ ਖੁੱਲ੍ਹੀ ਜਗ੍ਹਾ 'ਚ ਇਹ ਧੋਤਾ ਜਾਊਗਾ। ਫਿਰ ਜਦੋਂ ਆਟਾ ਖਤਮ ਹੁੰਦਾ, ਨਵਾਂ ਆਟਾ ਰੀਫਿਲ ਕਰਨਾ, ਡਰਮ ਵੀ ਧੋਤਾ ਜਾਂਦਾ ਅਤੇ ਆਟੇ ਵਾਲੇ ਕੈਬਨਿਟ ਦੀ ਵੀ ਅੰਦਰੋਂ ਸਫਾਈ ਹੋ ਜਾਂਦੀ ਹੈ। ਇਹ ਵੀ ਫਿਰ ਜਿਸ ਦਿਨ ਇਹੀ ਹੁੰਦਾ ਕਿ ਆਟਾ ਭਰਾਂਗੇ, ਢੋਲੀ ਬਾਹਰ ਨਿਕਲੂਗੀ ਆਟੇ ਵਾਲੀ, ਫਿਰ ਅੰਦਰੋਂ ਸਾਫ਼ ਹੋਊ ਸਾਰਾ ਕੁਛ। ਜਦੋਂ ਡਰਮ ਅੰਦਰ ਪਿਆ ਹੁੰਦਾ ਨਾ ਤਾਂ ਫਿਰ ਕੈਬਨਿਟ ਸਾਫ਼ ਹੋਵੇ ਨਾ ਡਰਮ ਸਾਫ਼ ਹੋਵੇ। ਇਸ ਕਰਕੇ ਸਾਰੀਆਂ ਚੀਜ਼ਾਂ ਇੱਕ ਦਿਨ 'ਚ ਸਾਫ਼ ਕਰਨੀਆਂ ਵੀ ਪੋਸੀਬਲ ਨਹੀਂ ਹੈਗੀਆਂ। ਜਿਵੇਂ ਜਿਵੇਂ ਜਿਹਦੇ ਜਿਹਦੇ ਟਾਈਮ ਆਉਂਦਾ, ਜਿਹਦੀ ਵਾਰੀ ਆਉਂਦੀ, ਉਹ ਸਾਫ਼ ਹੋਈ ਜਾਂਦਾ। ਬਸ ਕਹਿਣ ਦਾ ਭਾਵ ਇਹ ਹੈ ਕਿ ਘਰ 'ਚ ਕੰਮ ਖਤਮ ਨਹੀਂ ਹੁੰਦੇ, ਕੰਮ ਤਾਂ ਇੰਨੇ ਜ਼ਿਆਦਾ ਨੇ ਨਾ ਵੀ ਕੰਮ ਮੁੱਕਦੇ ਨਹੀਂ ਹੈਗੇ। ਤੁਸੀਂ ਜਦੋਂ ਮਰਜ਼ੀ ਦੇਖ ਲਓ, ਕੰਮ ਚਾਹੇ ਸਾਰਾ ਦਿਨ ਕਰੇ ਚਲੋ, ਸਾਰਾ ਦਿਨ ਨਹੀਂ ਮੁੱਕਦੇ ਹੈਗੇ। ਬਸ ਕੰਮ ਛੱਡ ਕੇ ਬੈਠ ਜਾਈਦਾ ਵੀ ਹੁਣ ਥੱਕ ਗਏ, ਹੁਣ ਬਹੁਤ ਹੋ ਗਿਆ, ਬਸ ਬਾਕੀ ਫੇਰ ਕਰਾਂਗੇ। ਡਰਮ ਬਹੁਤ ਈਜ਼ੀਲੀ ਸੌਖੇ ਤਰੀਕੇ ਨਾਲ ਧੋਤਾ ਗਿਆ ਬਾਹਰ ਤਾਂ ਖੁੱਲ੍ਹੀ ਜਗ੍ਹਾ 'ਚ। ਅਤੇ ਗੰਦਾ ਗੁੰਦੇ ਨੂੰ ਤਾਂ ਕੋਈ ਐਡੀ ਗੱਲ ਹੈ ਨਹੀਂ ਸੀ, ਗੰਦਾ ਨਹੀਂ, ਸਾਫ਼ ਹੀ ਸੀਗਾ। ਬਸ ਇੱਕ ਐਂ ਆ ਵੀ ਅੰਦਰੋਂ ਆਪਾਂ ਨੂੰ ਤਸੱਲੀ ਹੋ ਗਈ ਕਿ ਸਾਫ਼ ਕਰਤਾ ਆਪਾਂ, ਧੋਤਾ ਅਤੇ ਨਵਾਂ ਆਟਾ ਪਾਵਾਂਗੇ, ਫਿਰ ਖਰਾਬ ਹੋਣ ਦਾ ਡਰ ਨਹੀਂ ਰਹਿੰਦਾ। ਮੈਨੂੰ ਨਾ ਹੁਣ ਡਰਮ ਬਹੁਤ ਵੱਡਾ ਲੱਗ ਰਿਹਾ ਸੀ, ਮੈਨੂੰ ਐਂ ਲੱਗ ਰਿਹਾ ਸੀ ਸਾਡੇ ਆਟਾ ਇੰਨਾ ਲੱਗਦਾ ਨਹੀਂ ਗਾ, ਪਰ ਡਰਮ ਐਡਾ ਵੱਡਾ। ਮੈਂ ਸੋਚ ਰਹੀ ਸੀ ਕੋਈ ਹੋਰ ਛੋਟੀ ਕੋਈ ਪੀਪੀ ਨਹੀਂ ਪਈ, ਛੋਟਾ ਡਰਮ ਪਿਆ ਵੀ ਉਹ ਰੱਖ ਲਾਂ, ਇਹਦਾ ਮੈਨੂੰ ਬਹੁਤ ਵੱਡਾ ਲੱਗ ਰਿਹਾ ਸੀ ਜਦੋਂ ਮੈਂ ਧੋ ਰਹੀ ਸੀਗੀ। ਕਿਉਂਕਿ ਬੱਚੇ ਹੈ ਨਹੀਂ, ਆਟਾ ਹੁਣ ਸਾਡੇ ਇੰਨਾ ਘੱਟ ਲੱਗਦਾ ਨਾ ਆਟਾ, ਐਂ ਕਹਿ ਲਓ ਮਹੀਨੇ 'ਚ ਦਸ ਕਿੱਲੋ ਆਟਾ ਸਾਡੇ ਲੱਗਦਾ ਹੀ ਨਹੀਂ ਹੋਣਾ ਗਾ। ਮਸਾਂ ਮੈਨੂੰ ਤਾਂ ਲੱਗਦਾ ਪੰਜ ਸੱਤ ਕਿੱਲੋ ਲੱਗਦਾ ਹੁਣ ਸਾਡੇ 'ਚ। ਕੀ ਕਹਿਣਾ, ਕੋਈ ਦਿਹਾੜੀ ਜਾਂ ਕੋਈ ਖੇਤ ਰੋਟੀ ਤਾਂ ਕੀ ਕਹਿਣਾ ਜ਼ਿਆਦਾ ਲੱਗ ਜੇ, ਨਹੀਂ ਸਾਡੇ ਸਾਡੇ ਵਾਸਤੇ ਤਾਂ ਦਸ ਕਿੱਲੋ ਆਟਾ ਵੀ ਇਨਫ ਹੈ, ਮਹੀਨੇ 'ਚ ਲੱਗਦਾ ਨਹੀਂ ਗਾ। ਅਤੇ ਹੁਣ ਮੈਂ ਆ ਕੇ ਬਾਹਰੋਂ ਉਤਾਰ ਕੇ ਲੈ ਕੇ ਆਈ ਸੀ ਕੱਪੜੇ, ਜਿਵੇਂ ਜਿਵੇਂ ਸੁੱਕ ਰਹੇ ਸੀ ਉਤਾਰੀ ਜਾ ਰਹੀ ਸੀਗੀ। ਪ੍ਰੈਸ ਵਾਲੇ ਨਾਲ ਦੀ ਨਾਲ ਅਲੱਗ ਕਰ ਦੂੰਗੀ ਚੇਅਰ 'ਤੇ, ਤਾਂ ਕਿ ਇਹਨਾਂ ਵਿੱਚ ਪਈਆਂ 'ਚ ਵਲ ਨਾ ਪੈਣ। ਬੈੱਡ 'ਤੇ ਆਪਾਂ ਜੇ ਲਿਆਉਣ ਸਾਰ ਕੱਪੜੇ ਬਾਹਰੋਂ ਇੱਦਾਂ ਹੀ ਰੱਖ ਦਿੰਦੇ ਨਾ, ਤਾਂ ਵਲ ਬਹੁਤ ਜ਼ਿਆਦਾ ਪੈਂਦੇ ਨੇ। ਕੁਛ ਤਾਂ ਮਸ਼ੀਨਾਂ ਵਲ ਪਾ ਦਿੰਦੀਆਂ ਨੇ ਜਦੋਂ ਧੋਂਦੇ ਮਸ਼ੀਨਾਂ ਵਿੱਚ, ਕੁਛ ਜਦੋਂ ਆਪਾਂ ਰੱਖ ਦਿੰਦੇ ਹਾਂ ਕੱਪੜਿਆਂ ਦਾ ਢੇਰ ਲਿਆ ਕੇ ਬੈੱਡ 'ਤੇ, ਉਹ 'ਚ ਪਿਆਂ 'ਚ ਫਿਰ ਹੋਰ ਵਲ ਪੈ ਜਾਂਦੇ ਨੇ। ਫਿਰ ਪ੍ਰੈਸ ਆਪ ਨਹੀਂ ਕਰਨੇ ਹੁੰਦੇ ਨੇ, ਧੋਬੀ ਤੋਂ ਕਰਵਾਉਣੇ ਹੋਣ ਤਾਂ ਆਪਾਂ ਹੋਰ ਵਲ ਪਾ ਕੇ ਵੀ ਦੇ ਦਈਏ ਵੀ ਚੱਲ ਧੋਬੀ ਨੇ ਕਰਨੇ ਨੇ, ਪਰ ਜੋ ਆਪ ਕਰਨੇ ਹੋਣ ਫਿਰ ਐਂ ਹੁੰਦਾ ਗਾ ਵੀ ਕਰਨੇ ਤਾਂ ਆਪ ਨੇ, ਫਿਰ ਆਪ ਹੀ ਔਖੇ ਹੋਵਾਂਗੇ। ਇਸ ਤੋਂ ਅੱਛਾ ਤਾਂ ਕਿ ਇਹਨਾਂ ਨੂੰ ਹੁਣੀ ਸਿੱਧੇ ਸਿੱਧੇ ਰੱਖ ਦਈਏ।
ਸੋ ਪ੍ਰੈਸ ਵਾਲੇ ਮੈਂ ਸਾਈਡ 'ਤੇ ਕਰੀ ਜਾ ਰਹੀ ਸੀ। ਕੰਮ ਇੰਨੇ ਜ਼ਿਆਦਾ ਸੀ ਅੱਜ, ਮੈਨੂੰ ਇੰਨੀ ਥਕਾਵਟ ਹੋਈ ਪਈ ਸੀ ਨਾ, ਹੁਣ ਬਹੁਤ ਜ਼ਿਆਦਾ ਥਕਾਵਟ ਹੋਈ ਪਈ ਸੀ। ਕੰਮ ਹਜੇ ਵੀ ਹੋਰ ਸੀ, ਪਰ ਕੁਛ ਮੈਂ ਕੰਮ ਛੱਡਤੇ। ਇੱਕ ਭੈਣ ਦਾ ਕਮੈਂਟ ਆਇਆ ਸੀ ਕਿ ਤੁਸੀਂ ਛੋਟੀ ਜਿਹੀ ਬਾਸਕੇਟ ਨੂੰ ਕਿਵੇਂ ਯੂਜ਼ ਕਰਦੇ ਹੋ, ਮੈਨੂੰ ਦੱਸੋ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਮੈਂ ਤਾਂ ਜਸਟ ਇਹਦਾ ਬੈੱਡ ਕੋਲ ਸਾਈਡ 'ਤੇ ਰੱਖੀ ਹੋਈ, ਇਹਦੇ ਵਿੱਚ ਮੇਰਾ ਚਾਰਜਰ ਆ ਜਾਂਦਾ, ਫਿਰ ਚਾਰਜਰ ਦੀ ਵਾਇਰ ਦੀ ਤਾਂ ਖਲਾਰਾ ਜਿਹਾ ਨਹੀਂ ਪੈਂਦਾ। ਜੇ ਯੂਜ਼ ਕਰਨਾ ਹੁੰਦਾ ਮੈਂ ਖੋਲ੍ਹ ਲੈਂਦੀ, ਇੱਕ ਆਪਣੀ ਮੈਂ ਸਪੈਕਟਸ ਰੱਖੀ ਹੋਈ ਇਹਦੇ ਵਿੱਚ। ਬਾਕੀ ਤੁਸੀਂ ਇਹਨੂੰ ਮਲਟੀਪਰਪਸ ਯੂਜ਼ ਕਰ ਸਕਦੇ ਹੋਗੇ। ਤੁਸੀਂ ਇਹਦੇ ਵਿੱਚ ਆਪਣੇ ਕਲਚਰਸ ਵੀ you store ਕਰਕੇ ਰੱਖ ਸਕਦੇ ਹੋ, ਆਪਣੇ ਕਲਚਰਸ, ਕੋਈ ਹੇਅਰ ਪਿੰਸ ਹੋ ਗਈ, ਹੇਅਰ ਐਸੈਸਰੀ ਹੋ ਗਈ, ਕੋਈ ਉਸ ਤਰ੍ਹਾਂ ਦੀ ਚੀਜ਼ ਵੀ ਇਹਦੇ ਵਿੱਚ ਰੱਖ ਸਕਦਾ ਕੋਈ। ਫਿਰ ਆਪਣੇ ਇਹ ਚੀਜ਼ਾਂ ਨਾਲ ਕੀ ਹੁੰਦਾ, ਖਲਾਰਾ ਜਿਹਾ ਨਹੀਂ ਪੈਂਦਾ, ਇੱਕ ਜਗ੍ਹਾ ਸਮੀਆਂ ਰਹਿੰਦੀਆਂ ਨੇਗੀਆਂ। ਬਾਕੀ ਉਹਨੂੰ ਜਿਵੇਂ ਮਰਜ਼ੀ ਯੂਜ਼ ਕਰ ਲਓ, ਕੋਈ ਫਲਾਵਰਸ ਲਗਾ ਕੇ ਡੈਕੋਰੇਸ਼ਨ ਲਈ ਵੀ ਯੂਜ਼ ਕਰ ਸਕਦੇ ਹੋ, ਬੱਚਿਆਂ ਦੇ ਸਟੱਡੀ ਟੇਬਲ 'ਤੇ ਵੀ ਯੂਜ਼ ਕਰ ਸਕਦੇ ਹੋ, ਜਾਂ ਫਿਰ ਕੋਈ ਇੱਦਾਂ ਇੱਦਾਂ ਦਾ ਕੋਈ ਚੀਜ਼ ਇਹਦੇ ਵਿੱਚ ਰੱਖੋ ਜੋ ਡੇਲੀ ਤੁਸੀਂ ਆਪਣੇ ਪ੍ਰੋਡਕਟਸ ਯੂਜ਼ ਕਰਦੇ ਹੋ, ਕੋਈ ਮੇਕਅਪ ਲਈ ਜਾਂ ਸਕਿਨ ਕੇਅਰ ਲਈ, ਉਹ ਉਹ ਵੀ ਰੱਖ ਸਕਦੇ ਹੋ, ਤਾਂ ਕਿ ਤੁਹਾਨੂੰ ਬਹੁਤ ਜ਼ਿਆਦਾ ਸਮਾਨ ਵਿੱਚੋਂ ਚੱਕਣੇ ਨਾ ਪੈਣ। ਜੋ ਤੁਸੀਂ ਡੇਲੀ ਯੂਜ਼ ਕਰਨਾ ਹੁੰਦਾ, ਫਟਾਫਟ ਤੁਹਾਨੂੰ ਚੀਜ਼ ਮਿਲ ਜੇ, ਉਹ ਵੀ ਤੁਸੀਂ ਆਪਣੇ ਡੇਲੀ cleaning ਵਾਲੇ ਜਾਂ ਸਕਿਨ ਕੇਅਰ ਵਾਲੇ ਕੋਈ ਵੀ ਪ੍ਰੋਡਕਟਸ ਤੁਸੀਂ ਰੱਖ ਸਕਦੇ ਹੋ। ਕਿਸੇ ਵੀ ਤਰੀਕੇ ਨਾਲ ਯੂਜ਼ ਕਰ ਸਕਦੇ ਹੋ, ਉਵੇਂ ਇਹ ਸੋਹਣੀ ਲੱਗੂ। ਕਿਚਨ ਵਿੱਚ ਛੋਟੇ ਛੋਟੇ ਸੈਸ਼ੇਸ ਹੁੰਦੇ ਨੇ ਸੌਸ ਦੇ, ਕੋਈ ਔਰਗੈਨੋ ਦੇ, ਉਹ ਵੀ ਪਾ ਸਕਦੇ ਹੋ। ਕਿਵੇਂ ਮਰਜ਼ੀ ਇਹਨੂੰ ਯੂਜ਼ ਕਰ ਲਓ। ਅਤੇ ਹੁਣ ਰਹਿ ਗਈ ਸੀ ਮੇਰੇ ਰੂਮ ਦੀ ਡਸਟਿੰਗ। ਦਿਲ ਤਾਂ ਮੇਰਾ ਕਰ ਨਹੀਂ ਰਿਹਾ ਸੀ ਹੈਗਾ ਡਸਟਿੰਗ ਕਰਨ ਨੂੰ, ਬਹੁਤ ਮੈਂ ਥੱਕੀ ਪਈ ਸੀ, ਪਰ ਫਿਰ ਮੈਂ ਕਿਹਾ ਇੰਨੇ ਸਾਰੇ ਕੰਮ ਕਰਕੇ ਮੈਂ ਆਪਦੇ ਕਮਰੇ ਵਾਰੀ ਮੈਂ ਕਹਿ ਦਿੰਦੀ ਹਾਂ ਮੈਂ ਥੱਕ ਗਈ, ਮੇਰੇ ਤੋਂ ਡਸਟਿੰਗ ਨਹੀਂ ਹੁੰਦੀ, ਵੀ ਨਹੀਂ ਮੈਂ ਇੱਥੇ ਬੈਠਣਾ, ਹੁਣ ਮੈਂ ਆਰਾਮ ਕਰਨਾ, ਮੈਨੂੰ ਬੈਠੀ ਨੂੰ ਵੀ ਵਧੀਆ ਲੱਗੇ ਮੇਰਾ ਆਲਾ ਦੁਆਲਾ, ਵੀ ਚਲੋ ਮੈਂ ਇਹਦੀ ਵੀ ਡਸਟਿੰਗ ਕਰ ਲੈਣੀ। ਫਿਰ ਮੈਂ ਇਹਦੀ ਵੀ ਡਸਟਿੰਗ ਕਰਨੀ ਸ਼ੁਰੂ ਕਰ ਲਈ। ਫਿਰ ਕਪੂਰਦਾਨੀ ਵਿੱਚ ਮੈਂ ਹੁਣ ਥੋੜ੍ਹਾ ਜਿਹਾ ਕਪੂਰ ਪਾ ਦਿੰਦੀ, ਜਿਸ ਦਿਨ ਮੈਂ ਡਸਟਿੰਗ ਕਰਨੀ ਹੈ ਨਾ ਰੂਮ ਦੀ, ਉਸ ਦਿਨ ਮੈਂ ਦੋ ਤਿੰਨ ਟਿੱਕੀਆਂ ਕਪੂਰ ਦੀਆਂ ਪਾ ਕੇ ਇਹਦੇ ਵਿੱਚ ਲਗਾ ਦਿੰਦੀ ਹਾਂ ਅਤੇ ਬਹੁਤ ਸੋਹਣੀ ਫਰੈਗਰੈਂਸ ਫਿਰ ਰੂਮ 'ਚ ਆਉਣ ਲੱਗ ਜਾਂਦੀ, ਬਹੁਤ ਜ਼ਿਆਦਾ ਮੈਨੂੰ ਬਹੁਤ ਸੋਹਣੀ ਲੱਗਦੀ ਕਪੂਰ ਦੀ ਫਰੈਗਰੈਂਸ। ਆਪਣੇ ਰੂਮ ਦੀ ਕਰ ਲੈਣੀ ਡਸਟਿੰਗ। ਵਾਸ਼ਰੂਮ ਵੀ ਡੀਪ ਕਲੀਨ ਕਰਨਾ ਸੀਗਾ, ਪਰ ਹੁਣ ਥਕਾਵਟ ਇੰਨੀ ਹੋਈ ਪਈ ਸੀ ਕਿ ਬਸ ਮੇਰਾ ਜਵਾਬ ਸੀਗਾ, ਡਸਟਿੰਗ ਵੀ ਮਸਾਂ ਹੀ ਮੈਂ ਕੀਤੀ ਆਪਣੇ ਰੂਮ ਦੀ। ਕੰਮ ਇੰਨੇ ਜ਼ਿਆਦਾ ਹੋ ਜਾਂਦੇ ਨੇ ਨਾ, ਕੰਮ ਮੁੱਕਦੇ ਨਹੀਂ, ਪਰ ਥਕਾਵਟ ਹੋ ਜਾਂਦੀ ਆਪਾਂ ਨੂੰ, ਕਿਉਂਕਿ ਆਪਣੀ ਵੀ ਬੋਡੀ ਦੀ ਕੈਪੇਬਿਲਿਟੀ ਹੁੰਦੀ ਹੈ, ਕੋਈ ਆਪਣੀ ਵੀ ਕਪੈਸਿਟੀ ਹੁੰਦੀ ਵੀ ਇੰਨਾ ਕੰਮ ਕਰਾਂਗੇ, ਜ਼ਿਆਦਾ ਨਹੀਂ। ਕੰਮ ਕਰੂੰ ਤਾਂ ਮੈਂ ਕਰ ਲਾਂ, ਪਰ ਫਿਰ ਉਸ ਤੋਂ ਬਾਅਦ ਫਿਰ ਆਪਦਾ ਹੈ ਨਾ ਕੁਛ ਨਾ ਕੁਛ ਦੁਖੂਗਾ ਆਪਣੇ ਸਰੀਰ 'ਤੇ, ਕਿਉਂ ਆਪਾਂ ਆਪਦੇ ਸਰੀਰ ਨੂੰ ਤੰਗ ਕਰੀਏ, ਔਖਾ ਕਰੀਏ। ਫਿਰ ਇਸ ਕਰਕੇ ਮੈਂ ਓਨਾ ਕੁ ਕਰਦੀ ਹਾਂ ਜਿੰਨੇ ਕੁ ਨਾਲ ਮੈਨੂੰ ਠੀਕ ਲੱਗੇ, ਮੈਂ ਠੀਕ ਰਵਾਂ। ਵੀ ਉਸ ਤੋਂ ਬਾਅਦ ਵੀ ਕੰਮ ਨੇ, ਰੈਸਟ ਵੀ ਕਰਨਾ, ਉਸ ਤੋਂ ਬਾਅਦ ਫਿਰ ਸ਼ਾਮ ਦੇ ਕੰਮ ਸ਼ੁਰੂ ਹੋ ਜਾਣਗੇ, ਵੀ ਆਪਣੀ ਬੋਡੀ ਨੂੰ ਮੈਂ ਤਕਲੀਫ ਨਹੀਂ ਦੇਣਾ ਚਾਹੁੰਦੀ। ਅਤੇ ਹੁਣ ਰਹਿ ਗਈਆਂ ਸੀ ਮੇਰੇ ਕੋਮਸ ਵਾਸ਼ ਕਰਨ ਵਾਲੀਆਂ, ਅਤੇ ਅੱਜ ਕਰਨੀਆਂ ਸੀ ਮੈਂ ਕੋਮਸ ਵਾਸ਼, ਇਹ ਵੀ ਕਰਦੇ ਹਾਂ। ਮੈਂ ਉੱਪਰ ਸ਼ੈਂਪੂ ਪਾ ਲੈਂਦੀ ਕੋਮਸ ਦੇ ਉੱਪਰ, ਸ਼ੈਂਪੂ ਲਗਾ ਕੇ ਥੋੜ੍ਹਾ ਜਿਹਾ ਇੱਕ ਪੁਰਾਣੇ ਟੂਥ ਬਰੱਸ਼ ਨਾਲ ਸਾਫ਼ ਕਰਦੀ ਹੁੰਦੀ ਹਾਂ। ਜੇ ਤੁਸੀਂ ਕਿਸੇ ਹੋਰ ਤਰੀਕੇ ਨਾਲ ਧੋਂਦੇ ਹੋ ਤਾਂ ਮੈਨੂੰ ਜ਼ਰੂਰ ਦੱਸਿਓ। ਜ਼ਿਆਦਾ ਗੰਦੀਆਂ ਕੋਮਸ ਨੇ ਬਹੁਤ ਜ਼ਿਆਦਾ, ਤੁਸੀਂ ਉਹਨਾਂ ਨੂੰ ਫਿਰ ਗਰਮ ਪਾਣੀ ਵਿੱਚ ਸ਼ੈਂਪੂ ਪਾ ਕੇ ਡਿੱਪ ਵੀ ਕਰਕੇ ਰੱਖ ਸਕਦੇ ਹੋ ਕੁਛ ਟਾਈਮ ਲਈ, ਪਰ ਮੈਂ ਬਹੁਤ ਜ਼ਿਆਦਾ ਗੰਦੀਆਂ ਕੋਮਸ ਨਹੀਂ ਕਰਦੀ। ਮੈਂ ਹਫ਼ਤੇ ਤੋਂ ਤਾਂ ਨਹੀਂ, ਮੈਂ ਕਹਿੰਦੀ ਪੰਦਰਾਂ ਕੁ ਦਿਨਾਂ ਤੋਂ ਮੈਂ ਧੋ ਲੈਂਦੀ ਹੁੰਦੀ ਹਾਂ, ਪੰਦਰਾਂ ਦਿਨਾਂ ਤੋਂ ਮੈਂ ਆਪਣੀ ਕੋਮਸ ਧੋ ਲੈਂਦੀ ਹੁੰਦੀ ਹਾਂ ਅਤੇ ਸਾਫ਼ ਹੀ ਰਹਿੰਦੀਆਂ ਨੇ ਹੁਣ, ਕਿਉਂਕਿ ਆਪਾਂ ਸਿਰ ਜਲਦੀ ਨਹਾ ਲੈਂਦੇ ਹੁਣ ਕਿਹੜਾ ਐਂ ਹੁੰਦਾ ਵੀ ਬਹੁਤ ਜ਼ਿਆਦਾ ਮੈਲ ਵਾਲਾਂ ਵੀ ਗੰਦੇ ਵਾਲ ਕਰਕੇ ਧੋਣੇ ਨੇ ਫਿਰ ਕੰਘੀ ਗੰਦੀ ਹੋਊਗੀ, ਉਹ ਗੱਲ ਤਾਂ ਹੈ ਹੀ ਨਹੀਂ ਹੁਣ ਨਾ।
ਬਸ ਸ਼ੈਂਪੂ ਲਗਾ ਕੇ ਅਤੇ ਪੁਰਾਣੇ ਟੂਥਬਰਸ਼ ਨਾਲ ਮੈਂ ਇਹ ਸਾਫ਼ ਕਰ ਦਿੰਦੀ ਹਾਂ। ਬਹੁਤ ਈਜ਼ੀਲੀ, ਬਹੁਤ ਜਲਦੀ ਸਾਫ਼ ਹੋ ਜਾਂਦੀਆਂ ਨੇ। ਇਹਨਾਂ 'ਤੇ ਕੋਈ ਮਿਹਨਤ ਨਹੀਂ ਲੱਗਦੀ ਹੈਗੀ, ਕੋਈ ਟਾਈਮ ਨਹੀਂ ਲੱਗਦਾ, ਦੋ ਮਿੰਟ ਦਾ ਹੀ ਕੰਮ ਹੈ। ਪਰ ਉਹੀ ਗੱਲ, ਨਿੱਕੇ ਨਿੱਕੇ ਕੰਮ ਨਾ ਕਰਨ ਦੀ ਘੋਲ ਬਹੁਤ ਜ਼ਿਆਦਾ ਹੋ ਜਾਂਦੀ ਆ। ਕੰਮ ਹੀ ਘਰਾਂ ਵਿੱਚ ਇੰਨੇ ਜ਼ਿਆਦਾ ਹੁੰਦੇ ਨੇ, ਇੰਨੇ ਜ਼ਿਆਦਾ ਹੁੰਦੇ ਨਾ ਇਹ ਕੰਮ ਦਿਖਦੇ ਨੇ, ਨਾ ਹੀ ਗਿਣਤੀ ਵਿੱਚ ਆਉਂਦੇ ਨੇਗੇ। ਕੰਮ ਕਰਨੇ ਔਖੇ ਨਹੀਂ ਲੱਗਦੇ, ਕੰਮ ਬਹੁਤ ਜ਼ਿਆਦਾ ਹੋ ਜਾਂਦੇ ਨੇ। ਕੁਛ ਆਪਾਂ ਨੂੰ ਥਕਾਵਟ ਹੋ ਜਾਂਦੀ, ਫਿਰ ਐਂ ਹੁੰਦਾ ਬਸ ਬਹੁਤ ਹੋ ਗਿਆ। ਅਤੇ ਕੋਮਸ ਧੋਤੇ ਗਈਆਂ, ਧੋ ਕੇ ਬਿਲਕੁਲ ਹੋ ਗਈਆਂ ਸਾਫ਼। ਅਤੇ ਥੋੜ੍ਹੇ ਟਾਈਮ ਲਈ ਇਹਨਾਂ ਨੂੰ ਰੱਖ ਦੂੰਗੀ ਮੈਂ ਧੁੱਪੇ ਹੁਣ ਧੋ ਕੇ, ਤਾਂ ਕਿ ਅੰਦਰੋਂ ਪਾਣੀ ਇਹਦਾ ਅੱਛੀ ਤਰ੍ਹਾਂ ਸੁੱਕ ਜੇ। ਅੱਛੀ ਤਰ੍ਹਾਂ ਖੁੱਲ੍ਹੇ ਜਿਹੇ ਪਾਣੀ ਨਾਲ ਕਰਦੇ ਵਾਸ਼ ਅਤੇ ਹੁਣ ਧੁੱਪੇ ਰੱਖ ਕੇ ਆਉਂਗੀ ਇਹਨਾਂ ਨੂੰ।
ਟਾਈਮ ਹੋ ਗਿਆ ਗਿਆਰਾਂ ਵਜੇ ਦਾ, ਗਿਆਰਾਂ ਵੱਜਣ ਵਾਲੇ ਨੇ, ਪੰਜ ਮਿੰਟ ਰਹਿ ਗਏ। ਨਹਾ ਕੇ ਮੈਂ ਹੋ ਗਈ ਫ੍ਰੀ। ਫ੍ਰੀ ਤਾਂ ਨਹੀਂ ਹੋਈ ਹੈਗੀ, ਜਾਣੀ ਨਹਾ ਲਈ ਇੱਕ ਵਾਰ ਕੰਮ ਖਤਮ ਹੋ ਗਿਆ, ਹੁਣ ਬੈਠਣ ਵਾਲਾ ਹੀ ਕੰਮ ਰਹਿ ਗਿਆ। ਕੱਪੜੇ ਜਿਹੜੇ ਬਾਹਰ ਪਾਏ ਸੀ ਹੋਰ ਰਹਿ ਗਏ ਸੀ, ਆ ਵੀ ਉਤਾਰ ਲਏ, ਸਾਰੇ ਸੁੱਕ ਗਏ ਆਲਮੋਸਟ। ਤੇ ਤੈਅ ਕਰਦੀ ਹਾਂ, ਨਾਲ ਕੌਫੀ ਲੈ ਕੇ ਆਈ ਕਰਕੇ ਕੌਫੀ ਪੀਂਦੀ ਹਾਂ। ਬਹੁਤ ਥਕਾਵਟ ਹੋਈ ਪਈ ਸੀ। ਨਹੀਂ ਮੈਂ ਇਸ ਵੇਲੇ ਕੌਫੀ ਚਾਹ ਕੁਛ ਪੀਂਦੀ ਨਹੀਂ ਹੁੰਦੀ, ਪਰ ਅੱਜ ਮੈਨੂੰ ਐਂ ਦਿਲ ਕਰ ਰਿਹਾ ਸੀ ਵੀ ਕੌਫੀ ਮਿਲ ਜੇ ਤਾਂ ਮੈਂ ਥੋੜ੍ਹਾ ਜਿਹਾ ਆਪਦਾ ਵੀਡੀਓ ਦਾ ਕੰਮ ਕਰ ਲੂੰਗੀ। ਪਾਠ ਵੀ ਦੇਖੂੰਗੀ, ਦੁਪਹਿਰ ਤੋਂ ਬਾਅਦ ਕਰੂੰਗੀ, ਲੰਚ ਕਰਨ ਤੋਂ ਬਾਅਦ। ਹੁਣ ਬਿਲਕੁਲ ਐਂ ਲੱਗਦਾ ਜਿਵੇਂ ਪਾਠ ਕਰੂੰ ਮੈਥੋਂ ਨਿਗਾਹ ਲੱਗਣੀ, ਮੇਰਾ ਸਿਰ ਘੁੰਮੂਗਾ। ਵੀਡੀਓ ਵੀ ਐਡਿਟ ਕੋਸ਼ਿਸ਼ ਕਰੂੰ, ਜੇ ਹੋਊਗੀ ਤਾਂ ਠੀਕ ਆ, ਨਹੀਂ ਇੱਕ ਵਾਰ ਤਾਂ ਮੈਂ ਘੰਟਾ ਮੇਰਾ ਇੰਝ ਕਰਦਾ ਮੈਂ ਸੌਂਗੀ ਜਿਵੇਂ ਨੀਂਦ ਆ ਗਈ। ਥਕਾਵਟ ਬਹੁਤ ਹੋਈ ਪਈ ਆ, ਕੰਮ ਬਹੁਤ ਜ਼ਿਆਦਾ ਸੀ ਅੱਜ, ਇੱਕ ਮਿੰਟ ਵੀ ਨਹੀਂ ਮੈਨੂੰ ਬੈਠਣਾ ਮਿਲਿਆ, ਬਹੁਤ ਕੰਮ ਨਿਬੇੜੇ ਨੇ ਅਤੇ ਕੁਛ ਰਹਿ ਵੀ ਗਏ ਜਿਹੜੇ ਜ਼ਰੂਰੀ ਜ਼ਿਆਦਾ ਕੰਮ ਹੁਣ ਲੱਗਦੇ ਨੇ ਮੈਨੂੰ ਜ਼ਰੂਰੀ, ਉਹ ਮੈਨੂੰ ਲੱਗਦਾ ਮੈਂ ਕਰ ਲਾਂ। ਮੈਨੂੰ ਸਲਾਹ ਸੀ ਲੌਬੀ ਦੀ ਡਸਟਿੰਗ ਕਰ ਲਾਂ, ਪਰ ਲੌਬੀ ਦੀ ਡਸਟਿੰਗ ਨਹੀਂ ਹੋ ਪਾਈ। ਇਕੱਲਾ ਵਾਸ਼ ਬੇਸਿਨ ਧੋਤਾ, ਲੌਬੀ ਦਾ ਸੈਂਟਰ ਟੇਬਲ ਸਾਫ਼ ਕਰਤਾ, ਬਸ ਇੰਨਾ ਕੁ ਹੋਇਆ, ਬਾਕੀ ਡਸਟਿੰਗ ਰਹਿ ਗਈ। ਕਾਫੀ ਜ਼ਿਆਦਾ ਕੰਮ ਸੀਗਾ ਅੱਜ, ਹੋ ਵੀ ਗਏ ਕੰਮ, ਕੁਛ ਰਹਿ ਵੀ ਗਏ ਸਾਰੇ, ਇੱਕ ਵਾਰੀ ਫਿਰ ਆਪਾਂ ਕਰ ਵੀ ਨਹੀਂ ਸਕਦੇ ਹੁੰਦੇ। ਬਸ ਇੰਨਾ ਹੈਗਾ। ਹੁਣ ਸਬਜ਼ੀ ਜਿਵੇਂ ਰਾਜਮਾਂਹ ਦੀ ਸਬਜ਼ੀ ਬਣ ਗਈ, ਸ਼ਾਮ ਨੂੰ ਮੈਨੂੰ ਸਬਜ਼ੀ ਨਹੀਂ ਬਣਾਉਣੀ ਪਊਗੀ, ਸਬਜ਼ੀ ਮੇਰੇ ਮੇਰੇ ਕੋਲ ਹੈਗੀ ਹੈ ਨਾ। ਬਸ ਕੱਲਾ ਆਟਾ ਗੁੰਨਾਂਗੇ, ਫੁਲਕੇ ਬਣਾ ਲਾਂਗੇ, ਸਬਜ਼ੀ ਪਈ ਹੈ। ਅਤੇ ਹੁਣ ਕਰਦੇ ਵੀਡੀਓ the and. ਜੇ ਇਸ ਮੇਰੀ ਅੱਜ ਦੀ ਵੀਡੀਓ ਵੀਡੀਓ ਦੇਖਣ ਤੁਹਾਡਾ ਬਹੁਤ ਬਹੁਤ thank you. Video ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ। ਚੈਨਲ ਨੂੰ ਜਿਹਨੇ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਬਿਨਾਂ ਸਬਸਕ੍ਰਾਈਬ ਕੀਤੇ ਵੀਡੀਓਸ ਦੇਖ ਰਹੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।